ਮੋਹਾਲੀ 'ਚ Daily Post Punjab Haryana Himachal ਦੀ ਖਬਰ ਦਾ ਅਸਰ ਵੇਖਣ ਨੂੰ ਮਿਲਿਆ। ਪ੍ਰਸ਼ਾਸਨ ਨੇ ਸੜਕ ਤੇ ਪਏ ਪਾੜ ਦੁਆਲੇ ਬੈਰੀਕੇਡਿੰਗ ਕਰ ਦਿੱਤੀ ਹੈ। ਤੁਸੀਂ ਵੇਖ ਪਾ ਰਹੇ ਹੋ ਕਿ ਇਹ ਜਿਹੜਾ ਪਾੜ ਹੈ, ਇਹ ਮਾਲ ਦੇ ਸਾਹਮਣੇ ਬਿਲਕੁਲ ਏਅਰਪੋਰਟ ਰੋਡ ਤੇ ਵੇਖਿਆ ਜਾ ਸਕਦਾ ਹੈ ਕਿ ਜਿਹੜਾ ਡੂੰਘਾ ਪਾੜ ਪਿਆ ਸੀ। ਹੁਣ Daily Post Punjab Haryana Himachal ਦੀ ਟੀਮ ਲਗਾਤਾਰ ਇਸ ਤੇ ਬਣੀ ਹੋਈ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈ ਇਹਦਾ ਨੋਟਿਸ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਬੈਰੀਕੇਡਿੰਗ ਕਰ ਦਿੱਤੀ ਜਾਂਦੀ ਹੈ। ਮੋਹਾਲੀ ਦੇ ਸੈਕਟਰ 67 ਦੇ ਵਿੱਚ ਇਹ ਬੜਾ ਪਾੜ ਪਿਆ। ਸੀਪੀ ਮਾਲ ਦੇ ਕੋਲ ਸੜਕ ਦੇ ਵਿੱਚ ਇਹ 10 ਫੁੱਟ ਡੂੰਘਾ ਪਾੜ ਪਿਆ ਸੀ। ਏਅਰਪੋਰਟ ਰੋਡ ਤੇ ਜਾਣ ਵਾਲੇ ਧਿਆਨ ਨਾਲ ਇੱਥੋਂ ਲੰਘਣ, ਉਹਨਾਂ ਦੇ ਲਈ ਵੀ ਇਹ ਅਹਿਮ ਜਾਣਕਾਰੀ ਹੈ, ਕਿਉਂਕਿ ਏਅਰਪੋਰਟ ਰੋਡ ਬਹੁਤ ਸਾਰੇ ਜਿਹੜੇ ਲੋਕ ਨੇ ਇੱਥੋਂ ਲੰਘਦੇ ਨੇ ਆਪਣੇ ਕੰਮਾਂ ਕਾਰਾਂ ਤੇ ਜਾਣ ਦੇ ਲਈ, ਤੇ ਇਸ ਵਕਤ ਕਈ ਆਪਣੇ ਘਰਾਂ ਨੂੰ ਜਾ ਰਹੇ ਹੁੰਦੇ ਨੇ। ਤਾਂ ਇਹ ਹੈ ਕਿ ਇਹ ਜਿਹੜਾ ਏਅਰਪੋਰਟ ਰੋਡ ਹੈ, ਇਸ ਤੇ ਕਾਫੀ ਲੋਕ ਲੰਘਦੇ ਵੀ ਨੇ, ਲੰਘ ਵੀ ਰਹੇ ਸੀ, ਪਰ ਧਿਆਨ ਕੋਈ ਉਹ ਦਿੰਦਾ। ਸੋ Daily Post Punjab Haryana Himachal ਦੀ ਟੀਮ ਵੱਲੋਂ ਇਸ ਦਾ ਨੋਟਿਸ ਲਿਆ ਗਿਆ ਹੈ ਤੇ ਇਸ ਖਬਰ ਦਾ ਅਸਰ ਇੰਨਾ ਜਲਦ ਹੁੰਦਾ ਹੈ, ਇਹ ਕਿਸੇ ਨੇ ਸੋਚਿਆ ਨਹੀਂ ਹੋਵੇਗਾ। ਸਾਡੇ ਸਹਿਯੋਗੀ ਪੱਤਰਕਾਰ ਪ੍ਰਿਯੰਕਾ ਮੀਲੂ ਸਾਡੇ ਨਾਲ ਲਗਾਤਾਰ ਬਣੇ ਹੋਏ ਨੇ ਇਸ ਖਬਰ ਤੇ।
ਜੀ ਦੇਖੋ, ਜਿਸ ਤਰੀਕੇ ਅਸੀਂ ਹੁਣੀ ਤਕਰੀਬਨ ਮੈਨੂੰ ਲੱਗਦਾ 10 ਮਿੰਟ ਪਹਿਲਾਂ ਇਹ ਜਿਹੜਾ ਨੋਟਿਸ ਆਇਆ ਸੀ ਔਰ ਇਹ ਲਾਈਵ ਤਸਵੀਰਾਂ ਅਸੀਂ ਦਿਖਾਈਆਂ ਸੀ ਔਰ ਨਾਲ ਹੀ ਅਸੀਂ ਮੌਕੇ ਦੇ ਉੱਤੇ MLA ਜਿਹੜੇ ਮੋਹਾਲੀ ਕੁਲਵੰਤ ਸਿੰਘ ਉਹਨਾਂ ਨੂੰ ਵੀ ਜੋੜਿਆ ਸੀ ਕਿ ਕੀ ਇਹ ਸਾਰਾ ਜਿਹੜਾ ਮਾਮਲਾ ਹੈ ਉਹਨਾਂ ਦੇ ਧਿਆਨ ਦੇ ਵਿੱਚ ਹੈ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਜਲਦੀ ਹੀ ਜਿਹੜੇ ਹੋਰ ਅਧਿਕਾਰੀ ਨੇ ਉਹਨਾਂ ਨੂੰ ਉੱਥੇ ਪਹੁੰਚਾ ਕੇ ਤਕਰੀਬਨ ਸਾਰਾ ਜਿਹੜਾ ਮੁਆਇਨਾ ਕਰਕੇ ਉੱਥੇ ਜੋ ਪ੍ਰੀਕਾਸ਼ਨਸ ਲੈਣੇ ਚਾਹੀਦੇ ਨੇ ਜਾਂ ਫਿਰ ਜੋ ਬੈਰੀਕੇਡ ਦੂਸਰੇ ਪਾਸੇ ਹੋਣੀ ਚਾਹੀਦੀ ਉਹ ਕਰਵਾਵਾਂਗੇ। ਔਰ ਤੁਸੀਂ ਦੇਖਿਆ ਹੋਣਾ ਤਕਰੀਬਨ ਅਸੀਂ ਹਲੇ ਉਸ ਸਪੌਟ ਤੇ ਬਣੇ ਹੋਏ ਸੀ ਔਰ ਅਸੀਂ ਇਹੀ ਦੇਖਣਾ ਚਾਹ ਰਹੇ ਸੀ ਕਿੰਨੇ ਸਮੇਂ ਦੇ ਵਿੱਚ ਜਿਹੜਾ ਇਹ ਅਸਰ ਖਬਰ ਦਾ ਹੁੰਦਾ, ਲੇਕਿਨ ਮੈਨੂੰ ਲੱਗਦਾ ਕਿ ਇਹ ਪਹਿਲੀ ਖਬਰ ਹੋਏਗੀ ਕਿ ਜਿਸ ਦਾ 5 ਮਿੰਟ ਦੇ ਅੰਦਰ ਅੰਦਰ ਅਸਰ ਹੋਇਆ ਔਰ ਤਮਾਮ ਅਧਿਕਾਰੀ ਉੱਥੇ ਪਹੁੰਚੇ। ਤਸਵੀਰਾਂ 'ਚ ਵੀ ਤੁਸੀਂ ਦੇਖ ਰਹੇ ਹੋ ਔਰ ਲੋਕਾਂ ਨੂੰ ਵੀ ਇਤਲਾਹ ਕੀਤਾ ਜਾ ਰਿਹਾ ਔਰ ਨਾਲ ਹੀ ਦੂਸਰੇ ਪਾਸੇ ਜਿੱਥੋਂ ਜ਼ਿਆਦਾ ਰਿਸਕ ਸੀ, ਸੜਕ ਜਿਹੜੀ ਹੈ ਧੱਸਣ ਦੇ ਜ਼ਿਆਦਾ ਚਾਂਸਸ ਸੀ, ਉਸ ਪਾਸੇ ਵੀ ਬੈਰੀਕੇਡਸ ਲਗਾ ਦਿੱਤੇ ਗਏ ਨੇ ਔਰ ਉੱਥੇ ਮੌਕੇ ਤੇ ਪੁਲਿਸ ਦੇ ਅਧਿਕਾਰੀ ਵੀ ਲਗਾਏ ਗਏ ਨੇ। ਉਹਨਾਂ ਦੇ ਵੱਲੋਂ ਲੋਕਾਂ ਨੂੰ ਜਿਹੜਾ ਹੈ ਨਾਲ ਦੀ ਨਾਲ ਇਨਫੋਰਮ ਵੀ ਕੀਤਾ ਜਾ ਰਿਹਾ ਕਿ ਤੁਸੀਂ ਜਿਹੜਾ ਹੈ ਥੋੜਾ ਧਿਆਨ ਨਾਲ, ਔਰ ਨਾਲ ਹੀ ਕਿਉਂਕਿ ਸੀਪੀ ਮਾਲ ਜਿਹੜਾ ਬਿਲਕੁਲ ਸਾਹਮਣੇ ਔਰ ਵੀਕਐਂਡ ਕਰਕੇ ਲੋਕ ਜਿਹੜੇ ਨੇ ਜ਼ਿਆਦਾ ਇਸ ਪਾਸੇ ਆਮਦ ਲੋਕਾਂ ਦੀ ਜ਼ਿਆਦਾ ਹੁੰਦੀ ਔਰ ਕਿਉਂਕਿ ਪਾਰਕਿੰਗ ਇੱਥੇ ਸੀਗੀ ਤਾਂ ਪਾਰਕਿੰਗ ਵਾਸਤੇ ਲੋਕ ਜਿਹੜੇ ਨੇ ਉਹ ਗੱਡੀਆਂ ਇੱਥੇ ਖੜੀਆਂ ਕਰਦੇ ਸੀ। ਤਾਂ ਹੁਣ ਫਿਲਹਾਲ ਮੈਨੂੰ ਲੱਗਦਾ ਕਿ ਲੋਕਾਂ ਦੇ ਲਈ ਖਤਰਾ ਜਿਹੜਾ ਉਹ ਘਟ ਚੁੱਕਾ ਹੈ, ਲੇਕਿਨ ਫਿਰ ਵੀ ਇਹ ਯਕੀਨੀ ਹੋਣਾ ਚਾਹੀਦਾ ਕਿ ਤਾਂ ਜੋ ਉੱਥੇ ਲਗਾਤਾਰ ਕੋਈ ਨਾ ਕੋਈ ਜਿਹੜਾ ਅਧਿਕਾਰੀ ਉੱਥੇ ਬਣਿਆ ਰਹੇ, ਤਾਂ ਜੋ ਲੋਕ ਜਿਹੜੇ ਉੱਥੇ ਆ ਰਹੇ ਨੇ ਉਹਨਾਂ ਨੂੰ ਇਸ ਬਾਰੇ ਇਨਫੋਰਮ ਕਰਦੇ ਰਹਿਣ, ਕਿਉਂਕਿ ਉੱਥੇ ਲਾਈਟ ਦਾ ਪ੍ਰਬੰਧ ਨਹੀਂ ਹੈ ਔਰ ਹਨੇਰਾ ਕਾਫੀ ਹੈ। ਕਈ ਵਾਰ ਬੈਰੀਕੇਡ ਜਿਹੜੇ ਨੇ ਬਹੁਤ ਨਜ਼ਦੀਕ ਆ ਕੇ ਪਤਾ ਲੱਗਦਾ ਔਰ ਓਵਰ ਸਪੀਡ ਕਈ ਵਾਰ ਲੋਕ ਰਾਤ ਨੂੰ ਆਉਂਦੇ ਨੇ, ਅਜਿਹੇ ਦੇ ਵਿੱਚ ਕੋਈ ਘਟਨਾ ਨਾ ਹੋ ਸਕੇ, ਇਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਕੋਈ ਨਾ ਕੋਈ ਅਧਿਕਾਰੀ ਜਿਹੜੇ ਨੇ ਉਹ ਇੱਥੇ ਬਣੇ ਰਹਿਣ ਔਰ ਉਹਨਾਂ ਦੀ ਪੱਕੀ ਡਿਊਟੀ ਇੱਥੇ ਉਦ ਤੱਕ ਹੋਵੇ ਜਦੋਂ ਤੱਕ ਕੰਮ ਸ਼ੁਰੂ ਨਹੀਂ ਹੁੰਦਾ ਔਰ ਇਹ ਸਾਰਾ ਕੰਮ ਜਿਹੜਾ ਹੈ ਮੁਕੰਮਲ ਨਹੀਂ ਹੁੰਦਾ।
ਜੀ ਪ੍ਰਿਯੰਕਾ, ਇਹ ਗਨੀਮਤ ਰਹੀ ਹੈ ਵੈਸੇ ਕਿ ਹੁਣ ਜਿਹੜਾ Daily Post Punjab Haryana Himachal ਦੀ ਇਸ ਖਬਰ ਦਾ ਅਸਰ ਵੇਖਣ ਨੂੰ ਮਿਲਿਆ ਹੈ। ਹਮੇਸ਼ਾ ਹੀ ਅਸੀਂ ਵੇਖਦੇ ਹਾਂ, ਪ੍ਰਸ਼ਾਸਨ ਜਿਹੜਾ ਗੂੜੀ ਨੀਂਦ ਸੁੱਤਾ ਪਿਆ, ਉਹ ਜਦੋਂ ਨੱਕ ਤੋਂ ਚੋ ਕੇ ਮੂੰਹ 'ਚ ਪੈਂਦੀ ਹੈ ਉਦੋਂ ਹੀ ਜਾਗਦਾ ਹੈ। ਪਰ Daily Post Punjab Haryana Himachal ਦੀ ਹੱਲਾਸ਼ੇਰੀ ਹੈ ਸਾਡੇ ਸਹਿਯੋਗੀ ਪੱਤਰਕਾਰ ਪ੍ਰਿਯੰਕਾ ਮੀਲੂ ਦੀ, ਜਿਨ੍ਹਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਤੇ ਇਸ ਤੋਂ ਬਾਅਦ ਬੈਰੀਕੇਡਿੰਗ ਕਰ ਦਿੱਤੀ ਗਈ ਹੈ ਏਅਰਪੋਰਟ ਰੋਡ ਤੇ ਇਸ।